ਮੇਲਾ ਸਿੰਘ ਬੱਸ ਵਿੱਚ ਸਫ਼ਰ ਕਰਦਾ ਸੋਚਦਾ ਜਾ ਰਿਹਾ ਸੀ ਕਿ ਪਤਾ ਨਹੀਂ ਸੇਠ ਜੀ ਨੂੰ ਐਸਾ ਕੀ ਕੰਮ ਪੈ ਗਿਆ ਜੋ ਉਹਨਾਂ ਨੂੰ ਇੰਨੀ ਜਲਦੀ ਬੰਬੇ ਜਾਣਾ ਪਿਆ। ਆਖਿਰਕਾਰ ਐਸਾ ਕਿਹੜਾ ਕੰਮ ਹੈ ਉੱਥੇ ਉਹਨਾਂ ਦਾ? ਚੱਲ ਛੱਡ, ਆਪਾਂ ਕੀ ਲੈਣਾ ਯਾਰ। ਆਪਣੀਆਂ ਸੋਚਾਂ ਦਾ ਭਾਰ ਸਿਰ ਤੋਂ ਲਾਹੁੰਦਾ ਹੋਇਆ ਅਗਲੀ ਸੀਟ ਦੇ ਐਂਗਲ ਤੇ ਸਿਰ ਰੱਖਦਾ ਹੋਇਆ ਸੌਂ ਗਿਆ। ਘੰਟੇ ਵਿੱਚ ਬੱਸ ਜਾ ਕੇ ਜਲੰਧਰ ਬੱਸ ਸਟੈਂਡ ਰੁਕੀ ਗਈ। ਬੱਸ ਨੂੰ ਰੁਕਦੇ ਅਤੇ ਸਵਾਰੀਆਂ ਨੂੰ ਉਤਰਦਿਆਂ ਦੇਖ ਕੇ ਅੱਖਾਂ ਮਲਦਾ ਝੋਲਾ ਫੜ ਕੇ ਆਪਣੀ ਸੀਟ ਤੋਂ ਉੱਠਿਆ। ਆਪਣੇ ਘਰ ਜਾਣ ਤੋਂ ਪਹਿਲਾਂ ਸਿੱਧਾ ਸੇਠ ਜੀ ਹੁਣਾਂ ਦੇ ਘਰ ਗਿਆ। ਘਰ ਦੀ ਬੈਲ ਵਜਾਈ। ਅੰਦਰੋਂ ਸੇਠ ਹੁਣਾਂ ਦਾ ਨੌਕਰ ਬਾਹਰ ਆਇਆ ਤੇ ਪੁੱਛਦਾ ਹੋਇਆ ਬੋਲਿਆ, "ਹਾਂਜੀ ਮੇਲਾ ਸਿੰਘ ਜੀ, ਆਪ ਆ ਗਏ? ਆਓ ਅੰਦਰ ਆ ਜਾਓ।" ਮੇਲਾ ਸਿੰਘ ਉਸਦੇ ਮਗਰ-ਮਗਰ ਤੁਰਦਾ ਹੋਇਆ ਘਰ ਅੰਦਰ ਇੱਕ ਬੈਠਕ ਵਿੱਚ ਜਾ ਬੈਠਾ। "ਅੱਛਾ, ਆਪ ਯਹੀਂ ਬੈਠੋ, ਮੈਂ ਅਭੀ ਚਾय ਪਾਣੀ ਕਾ ਇੰਤਜ਼ਾਮ ਕਰਤਾ ਹੂੰ।" ਮੇਲਾ ਸਿੰਘ ਮੁਸਕਰਾਉਂਦਾ ਹੋਇਆ ਸਿਰ ਹਾਂ ਦੇ ਇਸ਼ਾਰੇ ਵਿੱਚ ਹਿਲਾਉਂਦਾ ਹੋਇਆ ਬੋਲਿਆ। ਸੇਠ ਦੇ ਨੌਕਰ ਦੇ ਬੈਠਕ ਵਿੱਚੋਂ ਬਾਹਰ ਜਾਂਦੇ ਹੀ ਮੇਲਾ ਸਿੰਘ ਬੈਠਕ ਨੂੰ ਗੌਰ ਨਾਲ ਵੇਖਣ ਪਰਖਣ ਲੱਗ ਪਿਆ। ਜਿਸ ਸੋਫੇ ਉੱਤੇ ਮੇਲਾ ਸਿੰਘ ਬੈਠਾ ਸੀ, ਉਸ ਨੂੰ ਹੱਥ ਨਾਲ ਮਲਦਾ ਹੋਇਆ ਟੋਹਣ ਲੱਗਾ। ਬੈਠਕ ਦੀਆਂ ਚਾਰੇ ਦੀਵਾਰਾਂ ਬਹੁਤ ਹੀ ਵਧੀਆ ਢੰਗ ਨਾਲ ਰੰਗੀਆਂ ਹੋਈਆਂ ਸਨ। ਸਾਹਮਣੇ ਇੱਕ ਬਹੁਤ ਵੱਡਾ ਸ਼ੋਅ ਪੀਸ ਬਣਿਆ ਹੋਇਆ ਸੀ, ਜਿਸ ਦੇ ਵਿੱਚ ਕਈ ਤਰ੍ਹਾਂ ਦੀਆਂ ਨਵੀਆਂ ਪੁਰਾਣੀਆਂ ਤਸਵੀਰਾਂ ਲੱਗੀਆਂ ਹੋਈਆਂ ਸੀ। ਸ਼ੋਅ ਪੀਸ ਦੇ ਉੱਪਰ ਇੱਕ ਬਹੁਤ ਮਹਿੰਗੀ ਤੇ ਕਾਫੀ ਸ਼ਾਨਦਾਰ ਘੜੀ ਲੱਗੀ ਹੋਈ ਸੀ, ਜੋ ਹਰ ਇੱਕ ਘੰਟੇ ਬਾਅਦ ਟਰਨ ਟਰਨ ਕਰਕੇ ਸਮੇਂ ਦਾ ਸੁਨੇਹਾ ਦਿੰਦੀ ਸੀ। ਏਦਾਂ ਹੀ ਉਸ ਦੇ ਦੂਜੇ ਪਾਸੇ ਇੱਕ ਰੰਗੀਨ ਟੀਵੀ ਪਿਆ ਹੋਇਆ ਸੀ। ਦੂਸਰੇ ਪਾਸੇ ਵਾਲੀ ਦੀਵਾਰ ਉੱਤੇ ਇੱਕ ਢਾਲ ਵਿੱਚ ਦੋ ਤਲਵਾਰਾਂ ਟੰਗੀਆਂ ਹੋਈਆਂ ਹਨ। ਮੇਲਾ ਸਿੰਘ ਦੀਆਂ ਏਦਾਂ ਹੀ ਬੈਠਕ ਵਿੱਚ ਬੈਠੇ-ਬੈਠੇ ਦੀਆਂ ਨਜ਼ਰਾਂ ਕਦੇ ਆਰਟੀਫਿਸ਼ਲ ਫੁੱਲਾਂ ਉੱਤੇ ਪੈਂਦੀਆਂ, ਕਦੇ ਕਿਸੇ ਹੋਰ ਅਨੋਖੀ ਬਿਹਤਰੀਨ ਚੀਜ਼ ਉੱਤੇ, ਜੋ ਮੇਲਾ ਸਿੰਘ ਨੇ ਆਪਣੀ ਜ਼ਿੰਦਗੀ ਵਿੱਚ ਕਦੇ ਨਹੀਂ ਦੇਖੀ ਹੁੰਦੀ। ਇਹ ਸਭ ਦੇਖ ਕੇ ਮੇਲਾ ਸਿੰਘ ਸੋਚਣ ਲੱਗਾ, ਜੇ ਸੇਠ ਹੋਣਾਂ ਨੇ ਬੈਠਕ ਹੀ ਇੰਨੀ ਸ਼ਾਨਦਾਰ ਬਣਵਾਈ ਹੋਈ ਹੈ, ਤਾਂ ਸਾਰਾ ਘਰ ਤੇ ਹਰ ਇੱਕ ਕਮਰੇ ਨੂੰ ਸੁਚੱਜੇ ਢੰਗ ਨਾਲ ਤਿਆਰ ਕੀਤਾ ਹੋਣਾ। ਉਸਦੇ ਏਦਾਂ ਸੋਚਦੇ-ਸੋਚਦੇ ਅਤੇ ਬੈਠਕ ਨੂੰ ਦੇਖਦੇ-ਦੇਖਦੇ ਸੇਠ ਜੀ ਦਾ ਨੌਕਰ ਉਸਦੇ ਸਾਹਮਣੇ ਆ ਕੇ ਟੇਬਲ ਉੱਤੇ ਚਾਹ ਲਿਆ ਕੇ ਧਰਦਾ ਹੱਸਦਾ ਹੋਇਆ ਪੁੱਛਦਾ ਹੈ, "ਕਿਆ ਤਾਕ ਝਾਕ ਕਰ ਰਹੇ ਹੋ ਮੇਲਾ ਜੀ?" "ਉਹ ਕੁਝ ਨਹੀਂ, ਬੈਠਕ ਵੇਖ ਰਿਹਾਂ, ਚੰਗਾ ਪੈਸਾ ਲਾਇਆ ਸੇਠ ਹੋਣਾਂ ਨੇ।" "ਜੀ, ਬੜੇ ਲੋਗੋਂ ਕੀ ਬੜੀ ਬੜੀ ਬਾਤੇਂ, ਆਪ ਚਾਏ ਲਓ।" "ਹਾਂ, ਸਹੀ ਕਿਹਾ ਯਾਰ," ਮੇਲਾ ਸਿੰਘ ਚਾਹ ਦਾ ਕੱਪ ਫੜਦਾ ਹੋਇਆ ਕਹਿੰਦਾ। ਮੇਲਾ ਸਿੰਘ ਦੇ ਚਾਹ ਪੀਂਦੇ-ਪੀਂਦੇ ਘਰ ਵਿੱਚ ਟੈਲੀਫੋਨ ਦੀ ਰਿੰਗ ਵੱਜਣ ਲੱਗੀ। ਸੇਠ ਜੀ ਦਾ ਨੌਕਰ ਟੈਲੀਫੋਨ ਚੁੱਕਦਾ ਹੋਇਆ ਬੋਲਿਆ, "ਹੈਲੋ ਜੀ, ਕੌਣ?" "ਮੈਂ ਹੂੰ।" "ਜੀ ਕੌਣ ਮੈਂ?" "ਅਰੇ ਮੈਂ ਹੂੰ ਬੁੱਧੂ।" "ਅਰੇ ਭਈਆ, ਕੌਣ? ਓ ਯਾਰ, ਨਾਮ ਬਤਾਓ।" "ਓਏ ਜੰਡੂ, ਮੈਂ ਬਿਸ਼ਨ ਲਾਲ ਹੂੰ।" "ਓਏ ਸੇਠ ਜੀ ਆਪ ਹੋ, ਮਾਫ਼ ਕਰਨਾ, ਗਲਤੀ ਹੋ ਗਈ। ਚੱਲ ਕੋਈ ਨਾ, ਅੱਛਾ ਮੇਲਾ ਸਿੰਘ ਆ ਗਿਆ?" "ਹਾਂ ਜੀ, ਅਭੀ ਥੋੜੀ ਦੇਰ ਪਹਿਲੇ ਆਏ।"
ਅੱਛਾ, ਕੀ ਕਰਦਾ ਪਿਆ ਹੈ? चाय पी रहे हैं। ज़रा मेरी बात कराओ उससे। अभी कराता हूँ। ਨੌਕਰ ਮੇਲਾ ਸਿੰਘ ਨੂੰ ਬੋਲਦਾ ਹੈ, ਸੇਠ ਜੀ ਆਪਸੇ ਬਾਤ ਕਰਨਾ ਚਾਹਤੇ ਹੈਂ। ਮੇਲਾ ਸਿੰਘ ਚਾਹ ਦਾ ਕੱਪ ਟੇਬਲ ਤੇ ਰੱਖਦਾ ਹੋਇਆ ਸੇਠ ਜੀ ਦਾ ਫੋਨ ਸੁਣਨ ਲਈ ਜਲਦੀ ਨਾਲ ਫੋਨ ਸੁਣਨ ਆ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਸੇਠ ਜੀ। ਸਤਿ ਸ਼੍ਰੀ ਅਕਾਲ ਮੇਲਾ ਸਿੰਘ ਜੀ। ਅੱਛਾ, ਮੈਂ ਤਿੰਨ ਮਹੀਨਿਆਂ ਤੱਕ ਮੁੜਨਾ ਵਾਪਸ। ਉਨੇ ਦਿਨ ਤੁਸੀਂ ਇਸ ਘਰ ਵਿੱਚ ਰਹਿਣਾ। ਸ਼ਾਮ ਤੁਹਾਡੀ ਰੋਟੀ ਬਣਾ ਦਿਆ ਕਰੇਗਾ। ਇਹ ਜ਼ਿੰਮੇਵਾਰੀ ਤੁਹਾਡੀ ਹੈ। ਤੁਸੀਂ ਯਕੀਨ ਵਾਲੇ ਬੰਦੇ ਹੋ, ਇਸ ਲਈ ਤੁਹਾਡੇ ਤੇ ਯਕੀਨ ਕਰਦਾ ਪਿਆ ਵਾਂ। ਠੀਕ ਹੈ ਸੇਠ ਜੀ, ਕੋਈ ਗੱਲ ਨਾ, ਤੁਸੀਂ ਚਿੰਤਾ ਨਾ ਕਰੋ, ਬੇਫਿਕਰ ਹੋ ਜਾਓ। ਓਕੇ, ਬੜੀ ਮਿਹਰਬਾਨੀ ਮੇਲਾ ਸਿੰਘ ਜੀ। ਓ ਜੀ, ਏਦਾਂ ਨਾ ਆਖੋ, ਤੁਸੀਂ ਇਸ ਦੇ ਹੱਕਦਾਰ ਹੋ ਮੇਲਾ ਸਿੰਘ। ਅੱਛਾ ਚਲੋ, ਖਿਆਲ ਰੱਖਣਾ। ਠੀਕ ਹੈ ਸੇਠ ਜੀ। ਚੰਗਾ ਜੀ, ਰਾਮ ਰਾਮ। ਚੰਗਾ ਸੇਠ ਜੀ, ਆਖਦੇ ਹੋਏ ਫੋਨ ਕੱਟਿਆ ਗਿਆ। ਟੈਲੀਫੋਨ ਵੱਲ ਦੇਖ ਕੇ ਮੇਲਾ ਸਿੰਘ ਦੇ ਮਨ ਵਿੱਚ ਖਿਆਲ ਆਇਆ, ਕਿਉਂ ਨਾ ਪਿੰਡ ਫੋਨ ਕਰਕੇ ਦੱਸ ਦੇਵਾਂ ਕਿ ਮੈਂ ਪਹੁੰਚ ਗਿਆ ਹਾਂ, ਨਾਲੇ ਸਾਰਿਆਂ ਦਾ ਹਾਲ ਚਾਲ ਪੁੱਛ ਲਵਾਂਗਾ। ਉਸਨੇ ਸ਼ਾਮ ਨੂੰ ਆਵਾਜ਼ ਦਿੰਦੇ ਕਿਹਾ, ਸ਼ਾਮ, ਮੈਂ ਪਿੰਡ ਇੱਕ ਫੋਨ ਕਰਨਾ ਯਾਰ। ਅਰੇ ਪੁੱਛਤੇ ਕਿਉਂ ਹੋ ਮੇਲਾ ਸਿੰਘ, ਜਿਤਨੇ ਚਾਹੋ ਉਤਨੇ ਫੋਨ ਕਰੋ। ਬੈਠਕ ਵਿੱਚੋਂ ਬਾਹਰ ਆਉਂਦਾ ਹੋਇਆ ਬੋਲਿਆ। ਅੱਛਾ, ਉਰਾਂ ਆ, ਨੰਬਰ ਲਾ ਦੀਂ। ਆਪਣੇ ਬਟੂਏ ਵਿੱਚੋਂ ਇੱਕ ਪਰਚੀ ਕੱਢਦਾ ਹੋਇਆ ਬੋਲਿਆ। ਮੇਲਾ ਸਿੰਘ ਕੋਲੋਂ ਪਰਚੀ ਲੈ ਕੇ ਸ਼ਾਮ ਨੇ ਫੋਨ ਨੰਬਰ ਡਾਇਲ ਕਰ ਦਿੱਤਾ ਜੋ ਉਸ ਪਰਚੀ ਵਿੱਚ ਲਿਖਿਆ ਹੋਇਆ ਸੀ। ਹੈਲੋ ਹੈਪੀ, ਮੈਂ ਮੇਲਾ ਬੋਲਦਾ। ਹਾਂਜੀ ਭਾਜੀ। ਯਾਰ ਘਰੇ ਗੱਲ ਕਰਨੀ ਸੀ। ਯਰਾ ਸੁਣਾ ਕੱਲ੍ਹ ਦੀ। ਠੀਕ ਹੈ, ਥੋੜ੍ਹਾ ਦਸ ਕੁ ਮਿੰਟ ਰੁਕ ਕੇ ਕਰਿਓ, ਦੁਕਾਨ ਤੇ ਗਾਹਕ ਬਹੁਤ ਆ। ਚੰਗਾ। ਟੈਲੀਫੋਨ ਕੋਲ ਡਿੱਠੀ ਇੱਕ ਕੁਰਸੀ ਉੱਤੇ ਬੈਠ ਮੇਲਾ ਸਿੰਘ ਦਸ ਮਿੰਟ ਲਈ ਵਾਪਸ ਫੋਨ ਤੇ ਆਉਣ ਦਾ ਇੰਤਜ਼ਾਰ ਕਰਨ ਲੱਗਿਆ। ਸ਼ਾਮ ਵੀ ਭਾਂਡੇ ਰਸੋਈ ਵਿੱਚ ਰੱਖ ਉਸਦੇ ਕੋਲ ਦੂਜੀ ਡਿੱਠੀ ਕੁਰਸੀ ਤੇ ਬੈਠ ਗਿਆ। ਉਸ ਨੂੰ ਕੋਲ ਬੈਠਿਆਂ ਦੇਖ ਕੇ ਮੇਲਾ ਸਿੰਘ ਬੋਲਿਆ, ਅੱਛਾ ਸ਼ਾਮ, ਸੇਠ ਜੀ ਸੇਠ ਜੀ ਕਹਿ ਰਹੇ ਸੀ ਤੇਰੇ ਕੋਲ ਉਨੇ ਦਿਨ ਰਵਾਂ ਜਿੰਨੇ ਦਿਨ ਉਹ ਵਾਪਸ ਨਹੀਂ ਆ ਜਾਂਦੇ। पता है हमें, उन्होंने बताया था, तभी तो आपको आज शाम ही आने को बोला। ਅੱਛਾ, ਇਹਦਾ ਮਤਲਬ ਤੈਨੂੰ ਮੇਰੇ ਆਉਣ ਦਾ ਤੇ ਰਹਿਣ ਦਾ ਪਹਿਲਾਂ ਪਤਾ ਸੀ? ਹਾਂਜੀ। ਤੇ ਜੇ ਮੈਂ ਨਾ ਆਉਣਾ ਫੇਰ ਤੈਨੂੰ ਇਕੱਲੇ ਨੂੰ ਰਹਿਣਾ ਪੈਣਾ ਸੀ। ਔਰ ਨਹੀਂ ਤੋ ਕਿਆ। ਪਰ ਇੱਥੇ ਡਰਨ ਵਾਲੀ ਐਸੀ ਕੋਈ ਗੱਲ ਨਹੀਂ। ਘਰ ਵਿੱਚ ਨਜ਼ਰ ਮਾਰਦਾ ਹੋਇਆ ਇੱਧਰ ਉੱਧਰ ਦੇਖਦਾ ਬੋਲਿਆ, अरे मेला जी, देखने में ही लगता है। एक बार की बात बताता हूँ आपको, इस बात को ना अब तीन साल बीत चुके हैं। सेठ जी चंडीगढ़ गए थे, उनको कोई ज़रूरी काम था, उसके लिए उनको दो चार दिन वहीं रुकना था। चाय पानी बनाने के लिए वो मुझे भी साथ ले गए। जब हम कुछ दिनों के बाद वापस आए तो देखा किसी ने पिछली खिड़की तोड़कर सारा कीमती सामान चुरा लिया।
बस तब की बात, अब सेठ जी उसी बात को लेके चौकन्ने हो गए हैं। ਅੱਛਾ, ਇਹ ਗੱਲ ਆ, ਤਾਂ ਹੀ ਐਤਕੀਂ ਉਹਨਾਂ ਤੇਰੇ ਨਾਲ ਮੇਰੀ ਡਿਊਟੀ ਲਾਈ। ਹਾਂਜੀ ਮੇਲਾ ਜੀ। ਅੱਛਾ ਸਾਹਬ, ਐਸਾ ਕਿਹੜਾ ਕੰਮ ਸੀ ਸੇਠ ਜੀ ਨੂੰ ਜੋ ਉਹਨਾਂ ਨੇ ਇੰਨੀ ਦੂਰ ਇੰਨੇ ਵੱਡੇ ਸ਼ਹਿਰ ਵਿੱਚ ਗਏ, ਉਹ ਵੀ ਇੰਨੇ ਦਿਨਾਂ ਲਈ? अरे काम कुम कोई नहीं, उन्हें वो तो, हाँ हाँ, अब क्या बताऊं। ਇਹੋ ਜਿਹਾ ਕੀ ਹੈ? सुनो मेला सिंह जी, आप किसी और को बताना मत, तुम्हें अपना भाई मानकर बता देता हूँ। अपने सेठ जी की दो शादियां हुई हैं, उनकी एक बीवी लखनऊ रहती है और एक बम्बई। ਅੱਛਾ, ਹੈਰਾਨ ਹੁੰਦਾ ਹੋਇਆ ਬੋਲਿਆ, हाँ मेला सिंह, तभी तो वो कभी लखनऊ तो कभी ਬੰਬੇ। ਲੈ ਫੇਰ ਤੇ ਸੇਠ ਜੀ ਦਾ ਚੰਗਾ ਸੂਤਰ ਆਇਆ। ਇੱਕ ਰੁੱਸੀ ਦੂਜੇ ਕੋਲ ਚਲੇ ਗਏ ਤੇ ਦੂਜੇ ਰੁੱਸੇ ਫੇਰ। ਦੋਵੇਂ ਜਾਣੇ ਇਹ ਗੱਲ ਕਰਦੇ ਬਹੁਤ ਹੱਸੇ ਕਿ ਉਹਨਾਂ ਦੇ ਗੱਲਾਂ ਕਰਦਿਆਂ ਤੇ ਫੋਨ ਦੀ ਰਿੰਗ ਵੱਜਣ ਲੱਗ ਪਈ। ਮੇਲਾ ਸਿੰਘ ਨੇ ਝੱਟ ਹੀ ਫੋਨ ਚੁੱਕਦੇ ਕਿਹਾ, ਹਾਂਜੀ ਹੈਲੋ, ਮੇਲਾ ਸਿੰਘ ਬੋਲਦਾ। ਅੱਗੋਂ ਆਵਾਜ਼ ਸੁਣ ਕੇ ਜਵਾਬ ਵਿੱਚ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀਤ ਜਵਾਬ ਨੂੰ ਪਹਿਚਾਣ ਬੋਲਿਆ। ਅੱਛਾ, ਹੋਰ ਕਿੱਦਾਂ, ਘਰ ਸਭ ਠੀਕ ਠਾਕ ਆ? ਹਾਂ, ਸਭ ਠੀਕ ਹੈ, ਤੁਸੀਂ ਦੱਸੋ ਕਿਦੋਂ ਕੁ ਪਹੁੰਚੇ ਸੀ? ਮੈਂ ਆ ਹੀ ਗਿਆ ਸੀ ਘੰਟੇ ਦੇ ਵਿੱਚ ਵਿੱਚ। ਅੱਛਾ, ਹੋਰ ਬਾਪੂ ਜੀ ਆ ਗਏ ਸੀ ਟਾਈਮ ਨਾਲ? ਹਾਂਜੀ। ਚੱਲ ਚੰਗਾ, ਹੋਰ ਮਾਸੀ ਦਾ ਹੁਣ ਵੀ ਕਿੱਦਾਂ ਵਾ, ਤੇ ਹੁਣ ਤੇ ਨਹੀਂ ਵਰਾ ਕਰਦੀ ਸੀ? ਨਹੀਂ, ਉਹ ਤੇ ਹੁਣ ਤੇ ਠੀਕ ਆ, ਬੈਠੀ ਸੀ ਘਰੇ, ਕਾਕੇ ਨੂੰ ਖਿਡਾਉਣ ਲੱਗੀ ਸੀ। ਅੱਛਾ, ਹੋਰ ਚੰਨੋ ਹੁਣੀ ਕੀ ਕਰਦੀ ਸੀ? ਨਿੱਕੀਆਂ ਤੇ ਠੀਕ ਆ, ਪਰ ਆ ਚੰਨੋ ਨੇ ਬੜੀ ਜਾਨ ਤੰਗ ਕੀਤੀ ਆ, ਬਿਲਕੁਲ ਵੀ ਆਖੇ ਨਹੀਂ ਲੱਗਦੀ ਮੇਰੇ। ਹਮ, ਅੱਛਾ, ਇਹ ਗੱਲ ਆ, ਤੂੰ ਏਦਾਂ ਕਰ, ਬਾਪੂ ਜੀ ਨੂੰ ਆਖ ਕੇ ਆਪੇ ਸਮਝਾ ਦੇਣਗੇ। ਜੀ ਉਹਨਾਂ ਨੇ ਕੀ ਸਮਝਾਉਣਾ, ਉਹ ਤੇ ਆਪ ਉਹਨੂੰ ਵਿਗਾੜਦੇ ਪਏ ਆ। ਅੱਜ ਉਹਦੇ ਲਈ ਸੂਟ ਲੈ ਕੇ ਆਏ ਆ। ਕੰਮ ਧੰਦਾ ਨਾ ਕੋਈ ਪੜ੍ਹਨ ਵੱਲ ਧਿਆਨ ਕਰਦੀ ਆ, ਬਸ ਕਦੀ ਇਹਦੇ ਘਰ ਤੇ ਕਦੀ ਉਹਦੇ ਘਰ। ਮੈਂ ਤੇ ਡਰਦੀ ਝਿੜਕਦੀ ਨੀ ਮਾਰਦੀ, ਆਖੇ ਕੋਈ ਕੱਲ੍ਹ ਨੂੰ ਇਹ ਨਾ ਆਖੇ ਕਿ ਮਰਤੇਈ ਮਾਂ ਏ, ਈਰਖਾ ਕਰਦੀ। ਓਹੋ, ਤੂੰ ਇਹੋ ਜਿਹੀ ਸੋਚ ਨਾ ਸੋਚਿਆ ਕਰ, ਹਾਲੇ ਉਹਨੂੰ ਸਮਝ ਘੱਟ ਆ, ਆਪਣੇ ਆਪ ਹੀ ਸਮਝ ਜਾਣੀ ਜਦੋਂ ਥੋੜ੍ਹੀ ਹੋਰ ਸਿਆਣੀ ਹੋ ਗਈ। ਹੋਰ ਪਤਾ ਨਹੀਂ ਕਿੰਨੀ ਕੁ ਸਿਆਣੀ ਹੋਣਾ, ਵਿਆਹੁਣ ਦੇ ਲਾਇਕ ਤੇ ਹੋ ਗਈ ਆ। ਜੇ ਮੇਰੀ ਮੰਨੋ ਤੇ ਕੋਈ ਮੁੰਡਾ ਵੇਖ ਕੇ ਟਾਈਮ ਨਾਲ ਇਹਦਾ ਵਿਆਹ ਕਰ ਦਈਏ, ਫਿਰ ਨਿੱਕੀਆਂ ਦਾ ਵੀ ਹੌਲੀ-ਹੌਲੀ ਕਰ ਦਾਂਗੇ। ਦੇਖੋ ਜੀ, ਭਾਰ ਸਿਰੋਂ ਲਾਹਿਆ ਈ ਚੰਗਾ। ਉਹ ਤੂੰ ਇੰਨੀ ਚਿੰਤਾ ਨਾ ਕਰ, ਹਾਲੇ ਮੈਂ ਜਿਉਂਦਾ। ਕੋਈ ਨਾ, ਹਾਲੇ ਉਹਨੂੰ ਪੜ੍ਹ ਲਿਖ ਲੈਣ ਦੇ। ਉਹਦੀ ਉਮਰ ਹਾਲੇ ਇਹਨਾਂ ਝਮੇਲਿਆਂ 'ਚ ਪੈਣ ਦੀ ਨਹੀਂ ਆ। ਜਦੋਂ ਹੋਵੇਗੀ ਮੈਂ ਆਪੇ ਦੇਖ ਲਵਾਂਗਾ, ਤੂੰ ਫਿਕਰ ਨਾ ਕਰ। ਗੱਲ ਕਰਕੇ ਮੇਲਾ ਸਿੰਘ ਨੇ ਫੋਨ ਰੱਖ ਦਿੱਤਾ ਤੇ ਕੁਰਸੀ ਉੱਤੇ ਬੈਠ ਕੇ ਕਿਸੇ ਗੰਭੀਰ ਸੋਚ ਵਿੱਚ ਡੁੱਬ ਗਿਆ।
ਉਸ ਦੀ ਗੰਭੀਰਤਾ ਵੱਲ ਤੱਕ ਕੇ ਸ਼ਾਮ ਉਸ ਨੂੰ ਪੁੱਛਣ ਲੱਗਿਆ, "ਕਿਆ ਬਾਤ ਹੋਗੀ ਬਾਈ?" ਪੈਂਟ ਦੀ ਜੇਬ ਵਿੱਚੋਂ ਆਪਣਾ ਰੁਮਾਲ ਕੱਢ ਕੇ ਮੂੰਹ ਤੋਂ ਪਸੀਨਾ ਸਾਫ਼ ਕਰਦਾ ਹੋਇਆ ਬੋਲਿਆ, "ਕੁਝ ਨਹੀਂ ਸ਼ਾਮ ਯਾਰ, ਕੀ ਦੱਸਾਂ, ਇੱਕ ਦਿਨ ਮੇਰੀ ਵੱਡੀ ਧੀ ਚੰਨੋ ਕੋਲੋਂ ਮੇਰੇ ਮੁੰਡੇ ਦੇ ਸਹਿਜ ਸੁਭਾਅ ਚਾਹ ਪੈ ਗਈ। ਓਦਣ ਦੀ ਮੇਰੀ ਘਰਦੀ ਮੇਰੀ ਧੀ ਚੰਨੋ ਨੂੰ ਨਿੱਕੀ-ਨਿੱਕੀ ਗੱਲ ਤੋਂ ਨੋਕਾ-ਟੋਕੀ ਕਰਦੀ ਰਹਿੰਦੀ ਆ। ਅੱਜ ਵੀ ਮੈਨੂੰ ਉਹਦੀਆਂ ਹੀ ਸ਼ਿਕਾਇਤਾਂ ਲਾ ਰਹੀ ਆ। ਹੁਣ ਦੱਸ ਮੈਂ ਕੀ ਕਰਾਂ? ਜਵਾਨ ਧੀ ਉੱਤੇ ਹੱਥ ਚੱਕਾਂ, ਲੋਕ ਕੀ ਆਖਣਗੇ ਮੈਨੂੰ?" ਹਾਲੇ ਓਦਣ ਚੁੱਕਣ ਹੀ ਲੱਗਾ ਸੀ ਉਹ ਤੇ ਬਾਪੂ ਜੀ ਨੇ ਰੋਕ ਦਿੱਤਾ। ਮੇਲਾ ਸਿੰਘ ਦੀ ਜ਼ੁਬਾਨੀ ਉਸਦੇ ਦਿਲ ਦੀਆਂ ਗੱਲਾਂ ਨੂੰ ਸੁਣਦਾ ਹੋਇਆ ਸ਼ਾਮ ਬੋਲਿਆ, "ਅੱਛਾ ਤੋ ਯੇ ਬਾਤ ਹੈ। ਪਰ ਇਸਮੇਂ ਇਤਨੀ ਘਬਰਾਨੇ ਵਾਲੀ ਕਿਆ ਬਾਤ ਹੈ? ਮਾਂ ਬੇਟੀ ਅਕਸਰ ਹੀ ਐਸੀ ਲੜਤੀ ਝਗੜਤੀ ਰਹਿਤੀ ਹੈਂ।" ਉਹ ਤੇ ਤੇਰੀ ਗੱਲ ਠੀਕ ਐ ਸ਼ਾਮ, ਪਰ ਮੈਨੂੰ ਡਰ ਇਸ ਗੱਲ ਦਾ ਕਿ ਜੀਤ ਚੰਨੋ ਦੀ ਦੂਸਰੀ ਮਾਂ ਹੈ। ਕਿਤੇ ਯਾਰ ਮੇਰੀ ਘਰਦੀ ਚੰਨੋ ਨੂੰ ਬੇਗਾਨੀ ਨਾ ਸਮਝ ਬੈਠੇ ਤੇ ਇਹ ਵੀ ਐ ਕਿ ਕਿਤੇ ਚੰਨੋ ਵੀ ਉਸਨੂੰ ਆਪਣੀ ਮਰਤੇਈ ਮਾਂ ਨਾ ਸਮਝਣ ਲੱਗ ਜਾਵੇ। ਬੱਸ ਯਾਰਾ, ਇਹੀ ਚਿੰਤਾ ਕਰਕੇ ਮੈਂ ਦੂਜਾ ਵਿਆਹ ਨਹੀਂ ਕਰਾਉਂਦਾ ਸੀ। ਅੱਛਾ ਤੋ ਯੇ ਆਪਕੀ ਦੂਸਰੀ ਬੀਵੀ ਹੈ? ਅੱਖਾਂ ਦੇ ਡੇਲੇ ਟੱਟਦਾ ਹੋਇਆ ਬੋਲਿਆ, "ਹਾਂ ਯਾਰ ਸ਼ਾਮ।" ਸ਼ਾਮ ਮੇਲਾ ਸਿੰਘ ਦੀ ਗੱਲ ਸੁਣ ਕੇ ਖਿੜਖਿੜਾ ਕੇ ਹੱਸਣ ਲੱਗਿਆ। ਉਸਨੂੰ ਹੱਸਦੇ ਨੂੰ ਦੇਖ ਕੇ ਮੇਲਾ ਸਿੰਘ ਨੇ ਪੁੱਛਿਆ, "ਕੀ ਹੋਇਆ ਤੈਨੂੰ?" "ਕੁਝ ਨਹੀਂ, ਹਾ ਹਾ ਹਾ।" "ਫਿਰ ਏਦਾਂ ਸ਼ੁਦਾਈਆਂ ਵਾਂਗੂੰ ਹੱਸੀ ਕਿਉਂ ਜਾਂਦਾ?" ਜ਼ੋਰਾਂ ਦੀ ਹੱਸਦਾ ਹੋਇਆ ਆਪਣੇ ਢਿੱਡ ਨੂੰ ਫੜ ਕੇ ਬੋਲਿਆ, "ਅਰੇ ਯਾਰ ਮੇਲਾ ਸਿੰਘ, ਤੁਮਾਰੀ ਕਹਾਣੀ ਬਹੁਤ ਦੁੱਖ ਭਰੀ ਹੈ। ਪਰ ਹੰਸੀ ਹਮੇਂ ਇਸ ਬਾਤ ਪੇ ਆ ਰਹੀ ਹੈ ਕਿ ਤੁਮ ਪਹਿਲੇ ਥੋੜੀ ਦੇਰ ਸੇਠ ਜੀ ਕੀ ਬਾਤੇਂ ਕਰਤੇ ਬੜੇ ਦੂਧ ਕੇ ਧੁਲੇ ਬਣ ਰਹੇ ਥੇ। ਤੁਮ ਖੁਦ ਕੌਣ ਸਾ ਸੇਠ ਜੀ ਸੇ ਕਮ ਹੋ? ਤੁਮਨੇ ਭੀ ਤੋ ਦੋ ਸ਼ਾਦੀ ਕੀ ਹੈ। ਵੋ ਤੋ ਤੁਮਾਰੀ ਕਿਸਮਤ ਖਰਾਬ ਥੀ ਜੋ ਏਕ ਭਗਵਾਨ ਕੋ ਪਿਆਰੀ ਹੋ ਗਈ।" ਬੋਲਦਾ ਹੋਇਆ ਫਿਰ ਜ਼ੋਰਾਂ ਦੇ ਨਾਲ ਹੱਸਣ ਲੱਗ ਪਿਆ। ਸ਼ਾਮ ਦੀਆਂ ਇਹ ਟੇਕਲੀਆਂ ਜਿਹੀਆਂ ਗੱਲਾਂ ਸੁਣ ਕੇ ਮੇਲਾ ਸਿੰਘ ਖਿਝਣ ਕੇ ਬੋਲਿਆ, "ਓਏ ਬੇਵਕੂਫ਼ ਖੋਤਿਆ, ਮੈਂ ਕੋਈ ਸ਼ੌਕ ਨੂੰ ਦੂਜਾ ਵਿਆਹ ਨਹੀਂ ਕਰਵਾਇਆ। ਹੁਣ ਤੈਨੂੰ ਕੀ ਦੱਸਾਂ ਮੈਂ ਕਿਹੜੇ ਹਾਲਾਤਾਂ ਵਿੱਚੋਂ ਨਿਕਲਿਆਂ।" ਸ਼ਾਮ ਮੇਲਾ ਸਿੰਘ ਦੇ ਚਿਹਰੇ ਤੋਂ ਨਾਰਾਜ਼ਗੀ ਨੂੰ ਗੌਰ ਨਾਲ ਵੇਖਦਾ ਹੋਇਆ ਬੋਲਿਆ, "ਮਾਫ਼ ਕਰਨਾ ਮੇਲਾ ਸਿੰਘ ਜੀ, ਆਪ ਤੋ ਨਾਰਾਜ਼ ਹੀ ਹੋ ਗਏ।" "ਅਰੇ ਮੈਂ ਤੋ ਮਜ਼ਾਕ ਕਰ ਰਹਾ ਥਾ, ਮਾਫ਼ੀ ਨਾ ਮੰਗ ਯਾਰ। ਅੱਛਾ ਯੇ ਬਤਾਓ, ਆਪਕੀ ਪਹਿਲੀ ਬੀਵੀ ਕੋ ਕਿਆ ਹੁਆ ਥਾ?" ਮੇਲਾ ਸਿੰਘ ਨੇ ਸ਼ਾਮ ਨੂੰ ਆਪਣੀ ਸਾਰੀ ਕਹਾਣੀ ਇੱਕ-ਇੱਕ ਬੋਲ ਕਰ ਵਿਸਤਾਰ ਨਾਲ ਸੁਣਾਈ। ਉਸਦੀ ਜ਼ਿੰਦਗੀ ਦੀ ਸਹੁੰ ਨੂੰ ਜਾਣਦੇ ਹੋਏ ਸ਼ਾਮ ਬੋਲਿਆ, "ਮੇਰੀ ਮਾਨੋ ਤੋ ਆਪ ਜਿਤਨੀ ਜਲਦੀ ਹੋ ਸਕੇ ਬੇਟੀ ਕੀ ਸ਼ਾਦੀ ਕਰ ਦੋ। ਹਾਂ ਯਾਰ, ਇਹੀ ਠੀਕ ਰਵੇਗਾ। ਰਾਤ ਨੂੰ ਸ਼ਾਮ ਨੇ ਰੋਟੀ ਪਾਣੀ ਤਿਆਰ ਕੀਤਾ ਤੇ ਦੋਵੇਂ ਜਾਣੇ ਖਾ ਪੀ ਕੇ ਸੌਂ ਗਏ। ਸ਼ਾਮ ਨੂੰ ਰੋਜ਼ ਸ਼ਾਮ ਨੂੰ ਦਾਰੂ ਪੀਣ ਦੀ ਆਦਤ ਸੀ, ਇਸ ਲਈ ਉਹ ਸ਼ਰਾਬ ਦੀ ਅੱਧੀ ਬੋਤਲ ਚਾੜ੍ਹ ਕੇ ਘੂਕ ਘਰਾੜੇ ਮਾਰਦਾ ਸੌਂ ਗਿਆ। ਮੇਲਾ ਸਿੰਘ ਆਪਣੇ ਮਨ ਵਿੱਚ ਸੋਚਾਂ ਦੇ ਜਾਲ ਉਣਦਾ ਸੋਚ ਰਿਹਾ ਸੀ ਕਿ ਜਲਦੀ ਜਲਦੀ ਚੰਨੋ ਦੀ ਦਸਵੀਂ ਜਮਾਤ ਦੀ ਪੜ੍ਹਾਈ ਪੂਰੀ ਹੋਵੇ ਤੇ ਮੈਂ ਇਸ ਲਈ ਕੋਈ ਚੰਗਾ ਜਿਹਾ ਮੁੰਡਾ ਦੇਖ ਕੇ ਉਸ ਨੂੰ ਵਿਆਹ ਦੇਵਾਂ। ਪਰ ਚੰਗੇ ਮੁੰਡੇ ਅੱਜ ਕੱਲ੍ਹ ਦੇ ਸਮੇਂ ਵਿੱਚ ਲੱਭਣੇ ਕਿਹੜਾ ਸੌਖੇ ਪਏ ਨੇ। ਫਿਰ ਵਿਆਹ ਕਰਨਾ ਵੀ ਕਿਹੜਾ ਕੋਈ ਸੌਖੀ ਗੱਲ ਹੈ। ਅੱਜ ਕੱਲ੍ਹ ਵਿਆਹ ਵਿੱਚ ਕਿੰਨਾ ਖਰਚਾ ਹੁੰਦਾ ਹੈ। ਸੌ ਲੈਣ ਦੇਣ, ਦਾਜ ਦੱਖਣ ਵੀ ਤਿਆਰ ਕਰਨਾ ਹੈ। ਰਿਸ਼ਤੇਦਾਰ ਲਈ ਕੜੇ ਛਾਪਾਂ ਛੱਲੇ ਵੀ ਤਿਆਰ ਕਰਨੇ। ਇਹ ਸਭ ਦਾ ਇੰਤਜ਼ਾਮ ਕਰਨਾ ਹਾਲੇ ਕੋਈ ਮਖੌਲ ਥੋੜ੍ਹੀ ਆ। ਇਹ ਸੋਚਦਾ ਉਹ ਆਪਣੀਆਂ ਉਂਗਲ ਦੇ ਪੋਟਿਆਂ ਨੂੰ ਗਿਣੀ ਜਾ ਰਿਹਾ ਸੀ। ਫਿਰ ਪਤਾ ਨਹੀਂ ਉਸਦੇ ਮਨ ਵਿੱਚ ਕੀ ਖਿਆਲ ਆਇਆ, ਸੋਚਣ ਲੱਗਿਆ, ਵਿਆਹ ਤੇ ਇੱਕ ਨਾ ਇੱਕ ਦਿਨ ਕਰਨਾ ਹੀ ਆ, ਫਿਰ ਇਹਦੇ ਵਿੱਚ ਡਰਨ ਵਾਲੀ ਕਿਹੜੀ ਗੱਲ ਆ। ਥੋੜ੍ਹਾ ਬਹੁਤ ਕਰਜ਼ਾ ਜੇ ਚੜ੍ਹ ਵੀ ਗਿਆ ਤੇ ਕੋਈ ਨਾ, ਆਪੇ ਲੱਥ ਜਾਵੇਗਾ। ਹੁਣ ਇਸ ਦੇ ਡਰ ਤੋਂ ਜਵਾਨ ਕੁੜੀ ਘਰ ਥੋੜ੍ਹੀ ਬਾਲ ਰੱਖਣੀ ਆ। ਅਖੀਰ ਕੁੜੀਆਂ ਆਪਣੇ ਘਰ ਹੀ ਚੰਗੀਆਂ ਲੱਗਦੀਆਂ। ਉਹ ਨਾਲੇ ਸੇਠ ਵਿਸ਼ਨ ਲਾਲ ਕਿੱਦਣ ਕੰਮ ਆਉਣਗੇ, ਇਹ ਕਿਹੜੇ ਕੰਮ ਨੂੰ ਆ, ਆਪੇ ਇਹ ਵੀ ਕੋਈ ਨਾ ਕੋਈ ਮੇਰੀ ਮਦਦ ਕਰਨਗੇ। ਹਾਂ ਹਾਂ, ਜ਼ਰੂਰ ਕਰਨਗੇ, ਇੰਨੇ ਨੇਕ ਨੇ, ਕਰਨਗੇ ਕਿਉਂ ਨਹੀਂ। ਆਪਣੀਆਂ ਸੋਚਾਂ ਸੋਚਦਾ ਤੇ ਚੰਨੋ ਦੇ ਵਿਆਹ ਦੇ ਸੁਪਨੇ ਦੇਖਦਾ ਅੱਖਾਂ ਨੂੰ ਝਮਕਦਾ ਹੋਇਆ ਸੁਪਨਿਆਂ ਦੀ ਨੀਂਦ ਵਿੱਚ ਘੂਕ ਸੌਂ ਗਿਆ। ਸੇਠ ਜੀ ਉੱਠੋ ਉੱਠੋ, ਚਾय ਪੀ ਲਓ। ਸ਼ਾਮ ਮੇਲਾ ਸਿੰਘ ਨੂੰ ਜਗਾਉਂਦਾ ਹੋਇਆ ਚਾਹ ਕੋਲ ਟੇਬਲ ਉੱਤੇ ਰੱਖਦਾ ਬੋਲਿਆ। ਹਾਂ, ਰੱਖ ਦੇ ਸ਼ਾਮ, ਮੈਂ ਪੀਂਦਾ ਵਾਂ ਯਾਰ, ਨੀਂਦ ਬੜੀ ਵਧੀਆ ਆਈ ਰਾਤ, ਯਹਾਂ ਪੇ ਬੜੀਆ ਹੀ ਆਤੀ ਹੈ। ਮੇਲਾ ਸਿੰਘ ਚਾਹ ਦੀਆਂ ਚੁਸਕੀਆਂ ਲੈਂਦਾ ਹੋਇਆ ਸ਼ਾਮ ਨੂੰ ਬੋਲਿਆ। ਯਾਰ ਸ਼ਾਮ, ਮੈਂ ਇੱਕ ਸਲਾਹ ਕੀਤੀ ਐ। ਬਤਾਓ। ਬੈਠ ਕੋਲ। ਉਸ ਨੂੰ ਆਪਣੇ ਕੋਲ ਬਿਠਾ ਕੇ ਦੱਸਣ ਲੱਗਾ। ਯਾਰ, ਮੈਂ ਰਾਤੀ ਰਾਤ ਸੋਚਦਾ ਰਿਹਾ ਵਾਂ ਕਿ ਚੰਨੋ ਦਾ ਵਿਆਹ ਕਰ ਹੀ ਦੇਵਾਂ, ਨਾਲੇ ਹੁਣ ਉਹ ਵਿਆਹ ਦੇ ਵੀ ਲਾਇਕ ਹੋਈ ਆ। ਬਸ ਉਹਦੀ ਦਸਵੀਂ ਜਮਾਤ ਜਿੱਦਾਂ ਹੀ ਪੂਰੀ ਹੁੰਦੀ, ਉਹਦੇ ਹੱਥ ਪੀਲੇ ਕਰ ਦੇਈਏ। ਹਾਂ ਮੇਲਾ ਜੀ, ਬਿਲਕੁਲ ਸਹੀ ਬਾਤ ਸੋਚੀ ਆਪਨੇ। ਲੜਕੀ ਆਪਣੇ ਘਰ ਜਾਏਗੀ ਤੋ ਆਪਕੀ ਵੀ ਪਰੇਸ਼ਾਨੀ ਕਮ ਹੋਗੀ।